S H O ਸਾਹਿਬ ਨੇ ਗਨਮੈਨ ਮੇਰੇ ਕੋਲ ਵਾਪਸ ਲੈ ਲਿਆ, ਜਿਹਦੇ ਬਦਲੇ ਇਹ ਮੇਰੇ ਕੋਲ ਪੈਸੇ ਮੰਗਦਾ ਸੀਗਾ, ਜਿਸ ਦੇ ਵਿੱਚ ਇਹਨਾਂ ਨੂੰ ਦਸ ਹਜ਼ਾਰ ਰੁਪਇਆ ਆਪਣੇ ਮੁੰਡੇ ਦੇ ਰੈਸਟੋਰੈਂਟ ਵਾਲੇ ਦੇ ਹੱਥ ਭੇਜਿਆ। ਉਸ ਤੋਂ ਬਾਅਦ ਇਹਨਾਂ ਮੈਨੂੰ ਬੁਲਾਇਆ, ਕਹਿੰਦਾ ਰਿਕੁਆਇਰਮੈਂਟ ਪੂਰੀ ਕਰੋ। ਇਹਨਾਂ ਨੇ ਏਸੀ ਦੀ ਡਿਮਾਂਡ ਕੀਤੀ ਜੀ, ਕਹਿੰਦਾ ਕਿਸੇ ਆਫੀਸਰ ਦੇ ਕਰੋ। ਕੋਈ ਗੱਲ ਨਹੀਂ ਸਰ, ਦੇਖ ਲਾਂਗੇ, ਤੁਸੀਂ ਗਨਮੈਨ ਤੇ ਦਿਓ ਮੈਨੂੰ ਕਿ ਮੈਨੂੰ ਪ੍ਰੋਬਲਮ ਆ ਜੈਨੂਅਨ, ਜੋ ਕਿ ਮੇਰਾ ਹਾਈ ਕੋਰਟ ਦੇ ਵਿੱਚ ਵੀ ਕੇਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਹੀਰਾ ਸਿੰਘ, ਚੇਅਰਮੈਨ ਭਗਵਾਨ ਵਾਲਮੀਕ ਸੰਸਥਾ ਟਰਸਟ। ਅਸੀਂ ਬੋਬੀ ਭਾਈ ਨੂੰ ਤੇ ਜੋਗਾ ਸਿੰਘ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਵਾ, ਇਹਨਾਂ ਦੇ ਨਾਲ ਆ। ਸਾਨੂੰ ਧਰਨਾ ਵੀ ਲਾਉਣਾ ਪਊ ਤੇ ਧਰਨਾ ਵੀ ਲਾਵਾਂਗੇ, ਇਹਨਾਂ ਨੂੰ ਵਿਸ਼ਵਾਸ ਦਿਵਾਵਾਂਗੇ ਤੇ ਜਿੱਥੇ ਤੱਕ ਵੀ ਸਾਨੂੰ ਜਿੱਥੇ ਵੀ ਜਾਣਾ ਪਵੇ ਨਾਲ ਜਾਵਾਂਗੇ। ਰਾਤ ਦਿਨ ਜਿੱਥੇ ਵੀ ਸਾਨੂੰ ਆਖਣਗੇ, ਹੁਕਮ ਲਾਉਣਗੇ ਜਥੇਬੰਦੀਆਂ ਸਾਰੀਆਂ, ਅਸੀਂ ਨਾਲ ਹਾਜ਼ਰ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਨੇ ਵੀ S H O ਆ ਭਿੰਡੀ ਸੈਦਾਂ ਦਾ, ਜਿਹੜੇ ਬੋਲੇ ਇਹਨਾਂ ਦੇ ਖਿਲਾਫ ਮਿਸਬਿਹੇਵ ਇਹਨਾਂ ਨਾਲ ਕੀਤਾ ਵਾ, ਇੱਥੋਂ ਤੱਕ ਕਹਿੰਦੇ ਵੀ ਧੱਕਿਆਂ ਤੇ ਧੱਕੇ ਵੀ ਮਾਰੇ ਆ, ਜਿਹੜੇ ਕਿ ਚਾਹੀਦੇ ਨਹੀਂ ਕਾਨੂੰਨ ਅਨੁਸਾਰ। ਜਿਹੜੀ ਗੱਲਬਾਤ ਇਹਨਾਂ ਨਾਲ ਵਿਕੇ ਕਰਦੇ ਜੀ ਤੇ ਜਿਹੜੇ ਅਸੀਂ ਨਿਖੇਧੀ ਕਰਦੇ ਇਸ ਕੰਮ ਦੀ ਜਿਹੜੀ ਇਹਨਾਂ ਕੀਤੀ ਹੈ ਜੀ।
ਮੈਂ ਜੋਗਾ ਸਿੰਘ ਭੁੱਲਰ, ਥਾਣਾ ਸਾਨੂੰ ਪੈਂਦਾ ਹੈ ਭਿੰਡੀ ਸੈਦਾਂ, ਅਜਨਾਲੇ ਦੇ ਨਾਲ ਅਸੀਂ ਰਹਿਣ ਵਾਲੇ ਹਾਂ। ਸਾਡਾ ਜਸਰਾਉਰ ਪਿੰਡ ਹੈ। S H O ਸਾਹਿਬ ਸਾਨੂੰ ਬਹੁਤ ਪਰੇਸ਼ਾਨ ਕਰ ਰਿਹਾ ਹੈ, ਜਿਸ ਕਰਕੇ ਸਾਰੀ ਆ ਜਿਹੜੀ ਸਾਡੀ ਆ ਟੀਮ ਹੈ, ਸਾਡੇ ਜਿਹੜੇ ਭਰਾ ਨਾਲ ਖੜੇ ਆ। ਇਹ ਜਿੰਨੀ ਦੇਰ ਤੱਕ ਤੇ ਰੈਸਟੋਰੈਂਟ ਦੇ ਵਿੱਚੋਂ ਫ੍ਰੀ ਜਾਂਦਾ ਰਿਹਾ, ਮੇਰਾ ਰੈਸਟੋਰੈਂਟ ਹੈ, ਰਜਿਸਟਰਡ ਹੈ ਮੇਰੇ ਕੋਲ ਫਰਮ, ਮੈਂ G S T ਭਰ ਰਿਹਾ ਵਾਂ, ਪੰਜਾਬ ਗੌਰਮੈਂਟ ਨੂੰ ਟੈਕਸ ਭਰਦਾ ਪਿਆ। ਫਿਲਹਾਲ ਹੁਣ ਇਹ ਹੈ ਕਿ ਰੈਸਟੋਰੈਂਟ ਦੇ ਵਿੱਚੋਂ ਜਿੰਨਾ ਟਾਈਮ ਇਹਨੂੰ ਫ੍ਰੀ ਜਾਂਦਾ ਰਿਹਾ ਰੈਸਟੋਰੈਂਟ ਦੇ ਵਿੱਚੋਂ ਉਹਨੂੰ S H O ਸਾਹਿਬ ਨੂੰ, ਤੇ ਇਹਨਾਂ ਨੇ ਬਹੁਤ ਵਧੀਆ ਸਾਡੀ ਇਹਨਾਂ ਦੀ ਨਾਲ ਜਿਹੜੀ ਆ ਟਾਕਿੰਗ ਰਹੀ ਆ। ਕੱਲ੍ਹ ਅਸੀਂ ਕਿਸੇ ਮਸਲੇ ਦੇ ਵਿੱਚ ਗਏ ਆ, ਜਿਸ ਵਿੱਚ ਇਹਨੇ S H O ਸਾਹਿਬ ਨੇ ਮੇਰੀ ਇੰਨੀ ਕੁ ਜ਼ਿਆਦਾ ਤੋਹੀਨ ਕੀਤੀ ਆ, ਇੰਨੀ ਕੁ ਬੇਇੱਜ਼ਤੀ ਕੀਤੀ ਆ। ਗੱਲ ਕਿਸੇ ਹੋਰ ਦੀ ਸੀ ਤੇ ਮੈਨੂੰ ਕਹਿਣ ਲੱਗੇ ਵੀ ਪਹਿਲਾਂ ਤੇ ਮੈਂ ਤੇਰੇ ਤੇ ਪਰਚਾ ਕਰਦਾ, ਤੈਨੂੰ ਦੇਖਦਾ। ਮੈਂ ਪੁੱਛਦਾ ਵੀ ਰਹਿ ਗਿਆ ਕਿ ਮੇਰੀ ਗੱਲ ਕੀ ਆ, ਮੈਨੂੰ ਪਤਾ ਲੱਗੇ ਮੇਰੀ ਕਿਹੜੀ ਗੱਲ ਤੋਂ ਤੁਸੀਂ ਪਰਚਾ ਕਰਨਾ। ਕੁਛ ਨਹੀਂ ਦੱਸਿਆ। ਬਹੁਤ ਹੀ ਇਹਨਾਂ ਨੇ ਇੰਨੀ ਕੁ ਜ਼ਿਆਦਾ ਬੇਇੱਜ਼ਤੀ ਕੀਤੀ ਆ ਕਿ ਜਿਹੜੀ ਮਾਨਸਿਕ ਤੌਰ ਤੇ ਵੀ ਮੈਂ ਰਾਤ ਸਾਰੀ ਪਰੇਸ਼ਾਨ ਰਿਹਾ ਕਿ ਕਿਹੜੀ ਗੱਲ ਤੋਂ। ਔਰ ਮੇਰੇ ਕੋਲ ਗਨਮੈਨ ਸੀਗੇ, S H O ਸਾਹਿਬ ਨੇ ਗਨਮੈਨ ਵੀ ਮੇਰੇ ਕੋਲ ਵਾਪਸ ਲੈ ਲਿਆ, ਥ੍ਰੈਟ ਆਉਂਦੀ ਸੀਗੀ ਮੈਨੂੰ।
ਹਾਂਜੀ, ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕੀ ਜੀ। ਮੈਂ ਗੁਰਮੀਤ ਸਿੰਘ ਬੋਬੀ ਵੇਰਕਾ, ਚੇਅਰਮੈਨ ਪੰਜਾਬ ਅੰਬੇਦਕਰ ਸਮਾਜ ਦਲ ਤੋਂ। ਜਿੱਦਾਂ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਹੈ ਆਪਣਾ ਬੋਬੀ ਪ੍ਰਧਾਨ ਜੀ, ਸ਼ਹੀਦ ਭਗਤ ਸਿੰਘ ਸੰਘਰਸ਼ ਕਮੇਟੀ ਦੇ ਜਿਹੜੇ ਪ੍ਰ- ਪ੍ਰਧਾਨ ਆ, ਉਹਨਾਂ ਨੇ ਦੱਸਿਆ ਵਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਆ, ਬਹੁਤ ਜੈਂਟਲਮੈਨ ਬੰਦੇ ਆ, ਜਿਨ੍ਹਾਂ ਨੂੰ ਗੈਂਗਸਟਰਾਂ ਵੱਲੋਂ ਕੋਈ ਥ੍ਰੈਟ ਮਿਲੇ ਸੀ ਔਰ ਉਹਨਾਂ ਦੇ ਅਹ, ਜਿਹੜੇ ਜਦੋਂ ਸ਼ਿਕਾਇਤ ਕੀਤੀ ਐਸਐਸਪੀ ਸਾਹਿਬ ਨੂੰ ਤਾਂ ਉਹਨਾਂ ਨੇ ਉਹਨਾਂ ਨੂੰ ਗਨਮੈਨ ਇਨਕੁਆਇਰੀ ਕਰਕੇ ਗਨਮੈਨ ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਸੀ। ਪਰ ਕੁਝ ਸਮੇਂ ਤੋਂ ਇੱਕ S H O ਆ ਭਿੰਡੀ ਸੈਦਾਂ ਦੇ, ਉਹ ਉਹਨਾਂ ਨੂੰ ਜਦੋਂ ਤੱਕ ਤੇ ਇਹਨਾਂ ਨੇ ਰੈਸਟੋਰੈਂਟ 'ਚੋਂ ਆਪਣਾ ਇੱਜ਼ਤ ਮਾਣ, ਇੱਕ ਪਿਆਰ ਬਖਸ਼ਿਆ ਜਾਂ ਕੁਛ ਕੁਛ ਮੰਗਦੇ ਸੀ ਇਹ ਦਿੰਦੇ ਰਹੇ, ਉਦੋਂ ਤੱਕ ਤੇ ਉਹ ਸਹੀ ਰਹੇ ਆ। ਪਰ ਕਿਸੇ ਕਾਰਨ ਜਦੋਂ ਇਹਨਾਂ ਨੇ ਉਹ ਜਦੋਂ ਵੰਗਾਰ ਉਹਨਾਂ ਦੀ ਵੱਧ ਗਈ ਹੈ ਕੋਈ ਏਸੀ ਦੀ ਜਾਂ ਕੁਛ ਵੀ, ਤੇ ਇਹ ਨਹੀਂ ਝੱਲਣ ਜੋਗੇ ਹੈਗੇ, ਕਿਉਂਕਿ ਇਹ ਦੋ ਨੰਬਰ ਦਾ ਥੋੜ੍ਹਾ ਕੰਮ ਕਰ ਰਹੇ ਆ।
ਜੇ ਦੋ ਨੰਬਰ ਦਾ ਕੰਮ ਕਰਦੇ ਇਹ ਤੇ ਫਿਰ ਤੇ ਤੁਹਾਨੂੰ ਅ, ਮਤਲਬ ਕਿ ਭਰ ਸਕਦੇ ਹਨਾ। ਤੇ ਇਹਨਾਂ ਨੇ ਇੱਕ ਸ਼ਰੀਫ ਬੰਦੇ ਨੂੰ ਮਤਲਬ ਕਿ ਅ, ਵੰਗਾਰ ਪਾ ਕੇ, ਜਦੋਂ ਉਹ ਝੱਲਣ ਜੋਗਾ ਨਹੀਂ ਤੇ ਉਹਦੇ ਗਨਮੈਨ ਵੀ ਵਾਪਸ ਲੈ ਲਿਆ ਔਰ ਉਲਟਾ ਉਹਨਾਂ ਨੂੰ ਕੱਲ ਬਹੁਤ ਮਤਲਬ ਜਲੀਲ ਕੀਤਾ ਗਿਆ ਵਾ। ਸੋ ਸਾਡੇ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਈਆਂ ਵਾ, ਐਸਐਸਪੀ ਸਾਹਿਬ ਕੋਲ ਸ਼ਿਕਾਇਤ ਲੈ ਕੇ ਚੱਲੇ ਆ। ਸਾਨੂੰ ਮਾਣ ਹੈ ਕਿ ਐਸਐਸਪੀ ਸਾਹਿਬ ਬਹੁਤ ਜਲਦੀ SHO ਸਾਹਿਬ ਦੇ ਖਿਲਾਫ ਕੋਈ ਐਕਸ਼ਨ ਲੈਣਗੇ। ਜੇਕਰ ਨਾ ਲਿੱਤਾ ਗਿਆ ਤੇ ਜਥੇਬੰਦੀਆਂ ਨਾਲ ਸਲਾਹ ਕਰਕੇ ਬਹੁਤ ਜਲਦੀ ਆਪਾਂ ਵੱਡਾ ਇੱਕ ਜਿਹੜਾ ਧਰਨਾ ਵਾ ਉਹ ਲਿਖਿਆ ਜਾਏਗਾ ਜੀ। ਜੈ ਭੀਮ, ਜੈ ਭਾਰਤ।
ਹੈਲੋ।
ਹੈਲੋ।
ਹਾਂਜੀ ਹਾਂਜੀ।
ਇਹ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
SHO Chalwinder Singh ji Bhindian Saida ਤੋਂ ਬੋਲ ਰਹੇ?
ਹਾਂਜੀ ਹਾਂਜੀ, ਬੋਲ ਰਿਹਾ ਜੀ।
ਇਹ ਵੀਰ ਜੀ ਅੰਮ੍ਰਿਤਸਰ ਤੋਂ ਬੋਲ ਰਿਹਾ ਜੀ ਰਿਪੋਰਟਰ।
ਜੀ ਜੀ।
ਇਹ ਵੀਰ ਜੀ ਉਹ ਇੱਕ ਮਸਲਾ ਜੀ ਹੈ ਤੁਹਾਡਾ ਜਨਾਬ, ਉਹ ਜਿਹੜਾ ਭੁੱਲਰ ਰੈਸਟੋਰੈਂਟ ਵਾਲਿਆਂ ਨੇ ਆਰੋਪ ਲਾਏ ਨੇ ਤੁਹਾਡੇ ਤੇ।
ਭਾਈ ਸਵੇਰੇ ਵੀ ਦੱਸਿਆ ਇਹਨੂੰ, ਪੰਦਰਾਂ ਮੈਨੂੰ ਪੰਜ ਦਿਨ ਹੋ ਗਏ, ਮੈਂ ਰੋਜ਼ ਘੱਟੋ ਘੱਟ ਪੱਚੀ ਤੀਹ ਬੰਦਿਆਂ ਨੂੰ ਦੱਸਦਾ ਮਸਲਾ ਇਹ।
ਅੱਛਾ ਜੀ, ਕੀ ਮਾਮਲਾ ਕੀ ਹੈ ਸਰ, ਦੱਸ ਦਿਓ।
ਹਾਂ, ਮੈਂ ਸਵੇਰੇ ਵੀ ਤੁਹਾਨੂੰ ਦੱਸ ਉਹ ਝੂਠੀ ਦਰਖਾਸਤ ਝੂਠੀ ਹੈ, ਨਹੀਂ ਉਹ ਝੂਠੀ ਹੈ, ਬਸ ਮੈਂ ਦੱਸਤਾ ਸਵੇਰੇ ਵੀ।
ਨਹੀਂ, ਮੈਂ ਨਹੀਂ ਸਵੇਰੇ ਲਾਇਆ ਫੋਨ।
ਉਦੋਂ ਮੈਂ ਕਿਹਾ ਵੀ ਸ਼ਰਾਬ ਨਹੀਂ ਪੀਣੀ ਰੈਸਟੋਰੈਂਟ 'ਚ। ਉਹ ਹੁਣ ਕਾਰਵਾਈ ਤੋਂ ਬਚਣ ਦੀ ਖਾਤਰ ਉਹਨਾਂ ਨੇ ਵਿਆਹ ਮਨ ਘੜਤ ਕਹਾਣੀਆਂ ਬਣਾ ਕੇ, ਠੀਕ ਹੈ।
ਹਾਂਜੀ।
ਉਹ ਉਹਦਾ ਕਾਰਵਾਈ
ਰੈਸਟੋਰੈਂਟ ਉਹਨਾਂ ਦਾ ਲਾਇਸੈਂਸ- ਲਾਇਸੈਂਸੀ ਹੈ ਜਾਂ ਵੈਸੇ ਹੈ?
ਐਸੇ ਆ, ਜੇ ਲਾਇਸੈਂਸ ਹੁੰਦਾ ਤੇ ਫਿਰ ਘਾਟਾ ਕਾਹਦਾ ਸੀ?
ਹੂੰ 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 ਪਰ ਉਹ
ਮੈਂ ਤੁਹਾਨੂੰ ਇਹੋ ਕਿਹਾ ਵੀ ਲਾਇਸੈਂਸ ਵਿਖਾ, ਜੇ ਸ਼ਰਾਬ ਪਿਆਉਣਾ ਤੇ ਵਿਖਾ ਲਾਇਸੈਂਸ।
ਪਰ ਉਹ ਇਹ ਆਰੋਪ ਲਾ ਰਹੇ ਸੀਗੇ ਤੁਹਾਡੇ ਬੱਚੇ ਨੇ ਜਿੱਥੇ ਰੋਟੀ ਖਾਧੀ ਆ।
ਸਰ ਜੇ ਹੁਣ ਤੁਸੀਂ ਮੇਰੇ ਕੋਲ ਨਹੀਂ, ਮੈਂ ਕਦੇ ਮੇਰਾ ਬੱਚਾ ਇਹਦੇ ਰੈਸਟੋਰੈਂਟ ਤੇ ਬੈਠਾ ਵੀ ਉਹਨੇ ਜਦੋਂ ਇਹਨੂੰ ਇੱਕ ਦਿਨ ਰੋਟੀ ਮੰਗਾਈ ਤਿੰਨਾਂ ਮਹੀਨਿਆਂ 'ਚ ਨਾਲ ਪੈਸੇ ਵੀ ਦੇਈਦੇ ਉਸੇ ਵੇਲੇ, ਜਿਹੜਾ ਮੁੰਡਾ ਲੈ ਕੇ ਆਉਂਦਾ ਸਮਾਨ ਉਹਨੂੰ ਪੈਸੇ ਵੀ ਦੇਈਦੇ ਆ।
ਜੀ।
ਫਿਰ ਮੰਗਾਇਆ ਕੁਛ ਵੀ।
ਉਹ ਆਂਦੇ ਜੇ ਆਪ ਵੀ ਸਰ ਨਹੀਂ ਆ, ਤੁਸੀਂ ਜਨਾਬ ਜਾਂਦੇ ਰਹੇ ਹੋ ਰੈਸਟੋਰੈਂਟ ਤੇ ਤੇ
ਮੈਂ ਨਾ ਯਾਰ, ਮੈਂ ਨਾ ਭਾਵੇਂ ਉਹ ਤੁਹਾਨੂੰ ਸੌ ਕਹੀ ਆ, ਮੈਂ ਹੁਣ ਕੰਮ ਵੀਰੇ ਮੈਂ ਤਾਂ ਤੁਹਾਨੂੰ ਦੱਸਣ ਡਿਆ ਵਾਂ ਤੇ ਮੈਂ ਤੁਹਾਨੂੰ ਦਨਾਈ ਕਰ ਦਿੱਤੀ ਆ ਵੀ ਮੈਂ ਕਦੇ ਇਹੋ ਜਿਹਾ ਕੰਮ ਕੀਤਾ ਹੀ ਨਹੀਂ।
ਜੀ। ਅੱਛਾ ਜੀ।
ਜੇ ਆ ਹੁਣ ਇਹਨੂੰ ਮੈਂ ਹੁਣ ਇਹਨੂੰ ਮੈਂ ਕਿਹਾ ਵੀ ਉਹਦੀ ਪਾਉਣੀ ਪਾਉਣੀ, ਤਾਂ ਹੁਣ ਤੁਹਾਨੂੰ ਇਹਨੇ ਕਹਾਣੀਆਂ ਬਣਾ ਬਣਾ ਦੱਸੀ ਜਾਂਦਾ, ਕਦੀ ਦਰਖਾਸਤਾਂ ਦੇਈ ਜਾਂਦਾ ਮੇਰੇ ਖਿਲਾਫ ਹੈ।
ਤੇ ਨਹੀਂ ਚਲੋ ਜਨਾਬ ਸੱਟ
ਪਹਿਲਾਂ ਕਰਦਾ ਗੱਲ ਨਹੀਂ, ਪਹਿਲਾਂ ਕਰਦਾ ਇਹੋ ਜਿਹੀ ਗੱਲ ਕੋਈ ਉਹਦੇ ਮਨ 'ਚ ਹੈਗੀ ਤੇ।
ਹੂੰ ਹੂੰ ਹੂੰ। ਚਲੋ ਨਹੀਂ
ਦੇਖੋ ਨਾ ਤੁਸੀਂ ਸਿਆਣੇ ਆ, ਕਦੀ ਆਂਦਾ ਜੀ ਮੇਰੀ ਲੈ ਲਈ ਸਿਕਿਉਰਿਟੀ ਵਾਪਸ ਲੈ ਲਈ ਆ, ਨਾ ਮੈਂ ਕਿਸੇ ਨੂੰ ਸਿਕਿਉਰਿਟੀ ਦਿੱਤੀ ਤੇ ਨਾ ਮੈਂ ਵਾਪਸ ਲਈ, ਮੈਨੂੰ ਨਾ ਜੋ ਮੈਂ ਦਿੱਤੀ ਕਿਸੇ ਨੂੰ ਸਿਕਿਉਰਿਟੀ ਵਾਪਸ ਕਾਹਦੀ ਲੈਣੀ ਸੀ?
ਜੀ। ਹਾਂ ਜਨਾਬ, ਪਤਾ ਕੀ ਹੈ, ਸਾਡਾ ਫਰਜ਼ ਬਣਦਾ ਹੈ ਤੁਹਾਡਾ ਸਪਸ਼ਟੀਕਰਨ ਲੈਣ ਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਮੈਂ ਭਰਾ ਭਰਾ ਹਾਂ ਤੁਸੀਂ ਸਾਡੇ। ਮੈਂ ਸਵੇਰੇ ਵੀ ਪਤਾ ਨੀ ਕਿੰਨਿਆਂ ਨੂੰ ਦੱਸ ਚੁੱਕਾ ਤੇ ਰੋਜ਼ ਹੀ ਦੱਸਣ ਡਿਆ ਦਸ ਦਸ ਬਾਰਾਂ ਬਾਰਾਂ ਜਾਣਿਆਂ ਨੂੰ।
ਹਾਂ ਚਲੋ, ਜਿਨ੍ਹਾਂ ਨੇ ਮੀਡੀਆ ਵਾਲਿਆਂ ਨੇ ਬੁਲਾਇਆ ਹੁੰਦਾ ਉਹਨਾਂ ਸਾਰਿਆਂ ਨੇ ਫੋਨ ਲਾਉਣੇ ਹੁੰਦੇ ਆ ਜੀ ਤੁਹਾਨੂੰ ਹੈ।
ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਦੱਸਦਾ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਤੇ ਤੇ ਮਤਲਬ ਮਤਲਬ ਜਿਹੜੇ ਆਰੋਪ ਲਾ ਰਹੇ ਨੇ ਤੁਹਾਡੇ ਤੇ, ਉਹ ਜਾਇਜ਼ ਨੇ ਜਾਂ ਨਜਾਇਜ਼ ਨੇ?
ਬੇਬੁਨਿਆਦ ਝੂਠੇ। ਉੱਥੇ ਨੇ ਦਰਖਾਸਤ ਵੀ ਦਿੱਤੀ ਹੈ ਜੀ, ਉੱਥੇ ਨੇ ਦਰਖਾਸਤ ਵੀ ਦਿੱਤੀ ਹੈ, ਉਹ ਆਪੇ ਚਲੋ ਜੋ ਐਸਪੀ ਸਾਹਿਬ ਨੂੰ ਇਨਕੁਆਇਰੀ ਕਰਨ ਦੇ, ਕੋਈ ਗੱਲ ਨਹੀਂ।
ਮਤਲਬ ਤੁਹਾਡਾ ਜੋ ਤੇ ਥੋੜਾ ਜਿਹਾ ਟਾਈਮ ਹੋਰ ਲਵਾਂਗੇ, ਇੱਕ ਮਿੰਟ ਦਾ ਤੁਹਾਡਾ। ਉਹ ਇੱਕ ਇਹ ਵੀ ਆਰੋਪ ਲਾ ਰਿਹਾ ਕਿ ਜਿਹੜੇ ਤੁਸੀਂ ਆਉਂਦੇ ਜਾਂਦੇ ਸੀ ਉੱਥੇ ਵੀ ਪੈਸੇ ਦੀ ਡਿਮਾਂਡ ਵੀ ਕੀਤੀ ਹੈ ਕੋਈ ਏਸੀ ਉਸੀ ਵਾਸਤੇ।
ਮੈਂ ਨਾ ਯਾਰ ਮੈਂ ਕਹਿ ਵੀਰੇ ਕੀਤਾ ਹੀ ਕੁਝ ਨਹੀਂ ਗਾ, ਜੇ ਦੱਸੋ ਫਿਰ ਉਹੀ ਗੱਲ ਵੀ ਆਪਾਂ ਕੱਲੀ ਕੱਲੀ ਗੱਲ ਤੇ ਜੇ ਦਸ ਹਾਲ ਤੇ ਮੈਂ ਕਹਿੰਦਾ ਮੈਂ ਮੈਨੂੰ ਵੀ ਲੋੜ ਯਾਰ ਇਹਨੂੰ ਏਸੀ ਦੀ ਦੀ, ਜੇ ਕੋਈ ਹੈਗਾ ਤੈਨੂੰ ਕਹ ਪ੍ਰੂਫ ਵਿਖਾ ਮੈਨੂੰ।
ਚਲੋ ਠੀਕ ਹੈ ਜੀ, ਬਸ।
ਐਵੇਂ ਇਹ ਗੱਲਾਂ ਨਾਲ ਥੋੜੀ ਕੜਾਹ ਬਣੀ ਜਾਊਗਾ, ਉਹ ਕਹੂਗਾ ਕੱਲ ਨੂੰ ਜੀ ਇਹਨੇ ਆਹ ਲੈ ਲਿਆ, ਇਹਨੇ ਆਹ ਕੀਤਾ। ਮੈਂ ਕਿਹਾ ਜੇ ਕੋਈ ਵੀ ਉਹਨੇ ਕੋਈ ਲਿਆ ਦਿੱਤਾ ਤੇ ਲਿਆ ਵਿਖਾ ਕੁਝ ਮੈਨੂੰ।
ਠੀਕ ਹੈ ਸਰ, ਮਿਹਰਬਾਨੀ ਸਰ, ਮਿਹਰਬਾਨੀ ਜੀ।
ਬਿਨਾਂ ਵਜ੍ਹਾ ਅਸੀਂ ਇਸ ਦੀ ਸਖਤ ਨਿੰਦਿਆ ਕਰਦੇ ਹਾਂ ਤੇ ਅਸੀਂ ਐਸਐਸਪੀ ਸਾਹਿਬ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ SHO ਨੂੰ, ਜਿਹੜਾ ਉੱਥੇ ਬਹੁਤ ਹੰਕਾਰਿਆ ਹੋਇਆ ਵਾ, ਕਿਸੇ ਨਾਲ ਚੰਗੀ ਡੀਲ ਨਹੀਂ ਕਰਦਾ, ਕਿਸੇ ਨਾਲ ਦਫ਼ਤਰ ਬਹਿ ਕੇ ਗੱਲ ਨਹੀਂ ਕਰਦਾ, ਬਾਹਰ ਆ ਕੇ ਕਿੰਤੂ ਪਰੰਤੂ ਤੂੰ ਮੈਂ ਮੈਂ ਕਰਦਾ ਵਾ, ਇਹੋ ਜਿਹੇ SHO ਤੇ ਸਖਤ ਨੋਟਿਸ ਲਿਆ ਜਾਵੇ ਤਾਂ ਤਾਂ ਕਿ ਜਿਹੜੀ ਉੱਥੇ ਪਬਲਿਕ ਇਹਨਾਂ ਨੂੰ ਮਿਲਣ ਵਾਸਤੇ ਖਰਾਬ ਹੁੰਦੀ ਆ, ਜਿਨ੍ਹਾਂ ਦਾ ਕੋਈ ਕਾਰੋਬਾਰ ਕੰਮ ਕੁਮ ਨਹੀਂ ਕਰਦੇ, ਇਹਨਾਂ ਤੇ ਸਖਤ ਨੋਟਿਸ ਲਿਆ ਜਾਵੇ।
ਕੀ ਅਹ, ਦੱਸਿਆ ਮਾਮਲਾ ਕੀ ਦੱਸਿਆ ਜੀ ਫੌਜੀ ਸਾਹਿਬ ਨੇ, ਹੋਇਆ ਕੀ ਹੈ ਰੰਜਿਸ਼ ਕੀ?
ਰੰਜਿਸ਼ ਕੁਛ ਨਹੀਂ ਜੀ, ਇਹਨਾਂ ਨੂੰ ਗਨਮੈਨ ਅਲਾਉਡ ਹੋਏ ਸੀ। ਇਹਨਾਂ ਨੇ ਬਾਅਦ ਚ ਕਿਹਾ ਕਿ ਇਹਨੇ ਮੰਗ ਕੀਤੀ ਵੀ ਮੈਨੂੰ ਗਨਮੈਨ ਨਾਲ ਸੱਠ ਹਜ਼ਾਰ ਰੁਪਏ ਇਹਨਾਂ ਦੱਸ ਦਿੱਤਾ, ਦੋ ਦਿਨ ਗਨਮੈਨ ਦਿੱਤੇ ਸਾਰੇ ਨਾਲ। ਉਸ ਤੋਂ ਬਾਅਦ ਜਦੋਂ ਇਹਨਾਂ ਪੈਸੇ ਜਾਂ ਏਸੀ ਦੀ ਡਿਮਾਂਡ ਨਹੀਂ ਕਰ ਸਕੇ, ਇਹਨਾਂ ਗਨਮੈਨ ਵੀ ਵਾਪਸ ਲੈ ਲਿਆ ਤੇ ਉਹਨਾਂ ਨੂੰ ਜਿਹੜਾ ਮਤਲਬ ਹੁਣ ਜਿੱਦਾਂ ਦ- ਇਹਨਾਂ ਦੇ ਰੈਸਟੋਰੈਂਟ 'ਚ ਆ ਕੇ ਖਾਣਾ ਪੀਣਾ, ਘਰ ਖੜਨਾ, ਫ੍ਰੀ ਖਾਣਾ, ਬਿੱਲ ਨਹੀਂ ਦੇਣਾ, ਉਹ ਜਦੋਂ ਬੰਦ ਹੋ ਗਿਆ ਤਾਂ ਇਹਨਾਂ ਨੇ ਕੱਲ ਆਉਂਦੇ ਸਾਰ ਹੀ ਇਹਨਾਂ ਦੀ ਬਹੁਤ ਬੇਇੱਜ਼ਤੀ ਕੀਤੀ ਪਬਲਿਕ ਦੇ ਵਿੱਚ। ਜੇ ਕੋਈ ਇਹਨਾਂ ਦੀ ਸਾਡਾ ਮੇਨ ਮਕਸਦ ਇਹੀ ਆ, ਕਿਉਂਕਿ ਅਸੀਂ ਵੱਡੇ ਵੱਡੇ ਅਫਸਰਾਂ, ਐਸਐਸਪੀ ਸਾਹਿਬ, ਡਿਪਟੀ ਸਾਹਿਬ, ਐਸਪੀ ਸਾਹਿਬ ਨੂੰ ਵੀ ਮਿਲਦੇ ਆ, ਬਹੁਤ ਰਿਸਪੈਕਟ ਦਿੰਦੀ ਆ ਪੁਲਿਸ, ਬੜੇ ਤਰੀਕੇ ਨਾਲ ਗੱਲ ਕਰਦੀ ਆ, ਪਰ ਮੈਂ ਪਹਿਲੀ ਵਾਰੀ ਵੇਖਿਆ ਇਹੋ ਜਿਹਾ SHO ਜਿਹੜਾ ਦਫ਼ਤਰ ਬਹਿ ਕੇ ਗੱਲ ਨਹੀਂ ਕਰਦਾ ਤੇ ਬਾਹਰ ਪਬਲਿਕ ਦੇ ਵਿੱਚ ਬੰਦਿਆਂ ਦੀ ਬੇਇੱਜ਼ਤੀ ਕਰਦਾ।
ਨਾਮ ਦੱਸ ਕੇ ਪਿੰਡ।
ਜੀ ਮੇਰਾ ਨਾਮ ਜੋਗਾ ਸਿੰਘ ਭੁੱਲਰ ਆ। ਸੋ ਮੇਰਾ ਅ, ਪਿੰਡ ਜਸਰਾਉਰ ਦੇ ਵਿੱਚ ਜੋ ਭੁੱਲਰ ਰੈਸਟੋਰੈਂਟ ਆ ਔਰ ਨਾਲ ਜਿਮ ਵੀ ਆ ਔਰ ਇਮੀਗ੍ਰੇਸ਼ਨ ਦਾ ਕੰਮ ਵੀ ਹੈਗਾ ਮੇਰਾ, ਜਿਸ ਦੇ ਵਿੱਚ ਕਿ ਮੈਂ ਕੱਲ ਕਿਸੇ ਫੈਸਲੇ ਦੇ ਮਸਲੇ ਤੇ SHO ਸਾਹਿਬ ਦੇ ਕੋਲ ਗਏ ਆ ਤੇ SHO ਸਾਹਿਬ ਨੇ ਉੱਥੇ ਜੋ ਮੇਰੇ ਨਾਲ ਕੀਤੀ ਆ, ਬਹੁਤ ਹੀ ਮਿਸਬਿਹੇਵ ਕੀਤਾ ਹੈ। ਔਰ ਮੈਨੂੰ ਉਸ ਟਾਈਮ ਇਹਨਾਂ ਨੇ ਪੂਰਾ ਮਤਲਬ ਜਿਹੜਾ ਕਾਲ ਗੱਲ ਦੇ ਵਿੱਚ ਹੀ ਕਰਨ ਦੇ ਵਿੱਚ ਇਹਨਾਂ ਕਿ ਮੈਨੂੰ ਇਹਨਾਂ ਨੇ ਪ੍ਰੈਸ਼ਰ ਵਾਈ ਕਰਤਾ ਕਿ ਮੈਂ ਤੇਰੇ ਤੇ ਕਾਰਵਾਈ ਕਰਨੀ ਹੈ। ਸੋ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗ ਰਿਹਾ ਕਿ ਮੇਰੇ ਤੇ ਕਾਰਵਾਈ ਕਿਸ ਚੀਜ਼ ਦੀ ਕਰਨੀ ਹੈ, ਕਿਉਂ ਕਰਨੀ ਹੈ, ਇਸ ਚੀਜ਼ ਦਾ ਚਾਹੀਦਾ। ਔਰ ਦੂਸਰੀ ਗੱਲ ਹੈ, SHO ਸਾਹਿਬ ਜੋ ਕਿ ਮੈਨੂੰ ਗਨਮੈਨ ਵੀ ਅਲਾਊ ਸੀਗੇ ਤੇ ਗਨਮੈਨ ਮੇਰੇ ਕੋਲ ਰਹੇ ਆ ਤੇ ਇਹਨਾਂ ਨੇ ਉਹ ਗਨਮੈਨ ਵੀ ਵਾਪਸ ਲਏ, ਜਿਸ ਦੇ ਬਦਲੇ ਇਹ SHO ਸਾਹਿਬ ਮੇਰੇ ਕੋਲੋਂ ਪੈਸੇ ਮੰਗਦਾ। ਦਸ ਹਜ਼ਾਰ ਰੁਪਇਆ ਮੈਂ ਇਹਨਾਂ ਨੂੰ ਇੱਕ ਭੇਜਿਆ ਵਾ। ਇਹਨਾਂ ਨੇ ਫਿਰ ਮੈਨੂੰ ਬੁਲਾਇਆ, ਮੈਂ ਆਊਟ ਆਫ ਪੰਜਾਬ ਸੀਗਾ, ਜਿਸ ਦੇ ਵਿੱਚ ਮੇਰਾ ਮੁੰਡਾ ਇਹਨੂੰ ਐ- ਜਿੰਨੀ ਵਾਰ ਵੀ ਇਹਨਾਂ ਮੈਨੂੰ ਕਾਲ ਕੀਤੀ, ਕਿਸੇ ਵੀ ਚੀਜ਼ ਦੀ ਰਿਕੁਆਇਰਮੈਂਟ ਕੀਤੀ ਤੇ WhatsApp ਤੇ ਕਾਲ ਕੀਤੀ ਆ। ਐਂਡ ਇਹਨਾਂ ਨੇ ਲਗਾਤਾਰ ਰੈਸਟੋਰੈਂਟ ਦੇ ਵਿੱਚੋਂ ਜਿੰਨਾ ਕੁਝ ਵੀ ਗਿਆ ਖਾਣ ਵਾਸਤੇ, ਇਹਨਾਂ ਦਾ ਕੋਈ ਬਿੱਲ ਨਹੀਂ ਅੱਜ ਤੱਕ ਨਾ ਇਹਨਾਂ ਦੇ ਕੋਲੋਂ ਮੰਗਿਆ ਹੀ ਨਹੀਂ। ਸੋ ਇੱਕ ਦਿਨ ਮੈਂ ਇੱਕ ਦਿਨ ਇਹਨਾਂ ਨੇ ਕਾਲ ਨਹੀਂ ਪਿਕਅਪ ਕੀਤੀ ਤੇ ਬੱਚਿਆਂ ਨੇ ਜਿਹੜਾ ਰੈਸਟੋਰੈਂਟ ਦੇ ਵਿੱਚ ਇਹਨਾਂ ਨੂੰ ਆਰਡਰ ਕਰਤਾ ਰਿਹਾ। ਆਰਡਰ ਕਰਨ ਤੋਂ ਬਾਅਦ ਇਹਨਾਂ ਦੇ ਕੋਲੋਂ ਬਿੱਲ ਮੰਗ ਲਿਆ। ਬਿੱਲ ਮੰਗਣ ਤੋਂ ਇਹਨਾਂ ਦੇ ਜਿਹੜਾ ਵਾ ਇਹਨਾਂ ਦੀ ਟਾਕਿੰਗ ਚੇਂਜ ਹੋ ਗਈ ਕਿ ਬਿੱਲ ਕਿਉਂ ਮੰਗਿਆ, ਜਿਸ ਦੇ ਕਾਰਨ ਕੱਲ ਇਹਨਾਂ ਨੇ ਮੇਰੀ ਬੇਇੱਜ਼ਤੀ ਕੀਤੀ ਕਿ ਤੈਨੂੰ ਬਿੱਲ ਦਿੰਦੇ ਆ ਤੇ ਨਾਲੇ ਤੇਰੇ ਤੇ ਕਾਰਵਾਈ ਕਰਦੇ ਆ ਤੇ ਤੇਰਾ ਰੈਸਟੋਰੈਂਟ ਜਿਹੜਾ ਤੇਰਾ ਬੰਦ ਕਰਾਉਣੇ। ਈਵਨ ਕਿ ਰੈਸਟੋਰੈਂਟ ਦੀ ਜੀਐਸਟੀ ਮੈਂ ਭਰ ਰਿਹਾ, ਪੰਜਾਬ ਗੌਰਮੈਂਟ ਨੂੰ ਟੈਕਸ ਮੈਂ ਭਰ ਰਿਹਾ, ਰਿਟਰਨਾਂ ਮੈਂ ਭਰਦਾ ਪਿਆ। ਬਹੁਤ ਹੀ ਗਲਤ ਮਿਸਬਿਹੇਵ ਇਹਨਾਂ ਨੇ ਮੇਰੇ ਨਾਲ ਕੀਤਾ। ਮੈਨੂੰ ਇਸ ਚੀਜ਼ ਦਾ ਇਨਸਾਫ ਚਾਹੀਦਾ ਤੇ SHO ਸਾਹਿਬ ਦੇ ਉੱਤੇ ਜੋ ਵੀ ਕਾਨੂੰਨੀ ਕਾਰਵਾਈ ਹੈ, ਇਸ ਹਿਸਾਬ ਨਾਲ ਇਹਨਾਂ ਦੇ ਕੋਲੋਂ ਉਹਨਾਂ ਪੁੱਛਣੀ ਚਾਹੀਦੀ ਕਿ ਤੁਸੀਂ ਇਹ ਕਾਰਵਾਈ ਕੀਤੀ ਕਿਉਂ ਸਾਡੇ ਤੇ।
ਕੀ ਨਾ SHO ਦਾ ਤੇ ਕਿੱਥੇ ਡਿਊਟੀ ਕਰਦਾ?
SHO ਕੁਲਵਿੰਦਰ ਸਿੰਘ ਪਿੰਡੀ ਸੱਦਾ ਤੋਂ।
ਇਹ ਰੈਸਟੋਰੈਂਟ ਜਿਹੜਾ ਬੀਅਰ ਬਾਰ ਹੈ ਜਾਂ ਕੀ ਹੈ ਭਾਈ?
ਨਹੀਂ, only veg and non veg restaurant.
ਤੇ ਇਹੀ ਹੈ ਜੀ, ਇਹਨਾਂ ਨੇ ਬਿਹੇਵ ਕੀਤਾ ਕਿ ਇਹਨਾਂ ਦੇ ਕੋਲੋਂ ਕਦੀ ਬਿੱਲ ਨਹੀਂ ਕੋਈ ਮੰਗਿਆ ਸੀ, ਕਦੀ ਇਹਨਾਂ ਨੂੰ ਪੁੱਛਿਆ ਨਹੀਂ ਕਿ ਤੁਸੀਂ ਸਾਡੇ ਕੋਲੋਂ ਕੀ ਹੈ ਜਾਂ ਕੀ ਨਹੀਂ। ਅਕਸਰ ਪਿਆਰ ਤੌਰ ਤੇ ਰਾਤ ਵੀ ਇਹਨਾਂ ਦਾ ਆਰਡਰ ਆਉਣਾ ਕਿਸ ਟਾਈਮ ਨਾਲ ਸਾਨੂੰ ਕਰਨਾ ਕਿ ਸਾਡੇ ਕੋਲ ਇਸ ਟਾਈਮ ਸਟਾਫ ਹੈ ਨਹੀਂ, ਸਾਡੇ ਕੋਲ ਲੇਟ ਹੋ ਗਿਆ ਜਾਂ ਸਾਡਾ ਬਣਾਉਣ ਵਾਲਾ ਨਹੀਂ ਤੇ ਸਾਨੂੰ ਖਾਣਾ ਭੇਜੋ। ਅਸੀਂ ਕੋਈ ਬਿੱਲ ਨਹੀਂ ਮੰਗੇ, ਅੱਜ ਵੀ ਨਹੀਂ ਮੰਗਦੇ ਬਿੱਲ। ਪਰ ਉਹ ਇੱਕ ਦਿਨ ਬੱਚਿਆਂ ਨੇ, ਮੈਂ ਇੱਥੇ ਨਹੀਂ, ਮੈਂ ਕਾਲ ਇਹਨਾਂ ਦੀ ਪਿਕਅਪ ਕੀਤੀ ਤੇ ਉਹਨਾਂ ਬੱਚਿਆਂ ਨੇ ਨਾਲ ਬਿੱਲ ਭੇਜਤਾ। ਬਿੱਲ ਮੰਗਣ ਤੋਂ ਹੀ ਇਹਨਾਂ ਦੇ ਬੇਟਾ ਉਦੋਂ ਆਇਆ ਸੀ SHO ਸਾਹਿਬ ਦਾ, ਜਿਹੜੀ ਮੇਨ ਗੱਲ ਹੈ, ਤੇ ਉਹਨਾਂ ਨੇ SHO ਸਾਹਿਬ ਨੂੰ ਕਾਲ ਲਾਤੀ ਤੇ ਬੇਟੇ ਨੇ ਫੋਨ ਚੱਕਿਆ, ਕਹਿੰਦਾ ਕਿਹੜਾ ਤੁਹਾਡਾ ਲੱਖ ਰੁਪਇਆ ਬਿੱਲ ਬਣ ਗਿਆ ਜਿਹੜਾ ਦੇਣ ਵਾਲਾ। ਫਿਰ ਨਾਲ SHO ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਕਿਹੜਾ ਪੰਜਾਹ ਹਜ਼ਾਰ ਬਣ ਗਿਆ ਬਿੱਲ।
ਕਿੰਨਾ ਬਿੱਲ ਸੀ?
ਬਿੱਲ ਕਾਫੀ ਨੇ ਮੇਰੇ ਕੋਲ ਹੁਣ ਤੇ ਆਪਾਂ ਨੇ ਇਸ ਚੀਜ਼ ਤੋਂ ਪਹਿਲਾਂ ਤੇ ਕੋਈ ਨਹੀਂ ਬਿੱਲ ਸੀ ਬਣਾਈ ਜਾਂਦੇ ਸੀ, ਡੇਲੀ ਜੋ ਜਾਂਦਾ ਸੀ ਇਹਨਾਂ ਦਾ।
ਨਹੀਂ, ਜੋ ਤੁਹਾਡੇ ਬੇਟੇ ਨੇ ਬਿੱਲ ਕਿੰਨਾ ਹੈਗਾ?
ਬਿੱਲ ਮੇਰੇ ਕੋਲ ਹੈ, ਮੈਨੂੰ ਯਾਦ ਨਹੀਂ ਕਿੰਨੇ, ਮੈਂ ਸਾਰੇ ਬਿੱਲ ਨੱਥੀ ਕੀਤੇ, ਉਹ ਗੱਡੀ ਦੇ ਵਿੱਚ ਪਏ ਆ ਬਿੱਲ ਸਾਰੇ ਦਿਖਾ ਦਿੰਦੇ ਆ।
ਕਿਸੇ ਵੱਡੇ ਅਫਸਰ ਨੂੰ ਦੱਸਿਆ, ਮਿਲੇ ਤੁਸੀਂ ਇਸ ਬਾਬਤ?
ਨਹੀਂ ਅਜੇ ਫਿਲਹਾਲ ਜੋ ਕੱਲ੍ਹ ਦੀ ਬੇਇੱਜ਼ਤੀ ਕਰਤੀ ਸੀ ਉਹ ਅੱਜ ਹੀ ਰੱਖ ਲਿਆ ਕਿ ਅਸੀਂ ਇੰਨਾ ਟਾਈਮ ਹੋ ਗਿਆ ਤੁਹਾਡੇ ਨਾਲ ਵਰਤਦਿਆਂ ਨੂੰ, ਤੁਸੀਂ ਮਤਲਬ ਸਾਡੀ ਹੁਣ ਇਨਸਲਟ ਕਿਸ ਕਰ ਤੋਂ ਕਰਨ ਦੇ ਹੋ।
ਮਿਲੋਗੇ ਵੱਡੇ ਅਫਸਰ?
ਜੀ ਬਿਲਕੁਲ ਮਿਲਾਂਗੇ ਜੀ, ਹੁਣੇ ਐਸਐਸਪੀ ਸਾਹਿਬ ਕੋਲ ਵੀ ਜਾਵਾਂਗੇ। ਜਿਹੜੀ ਚੀਜ਼ ਨੇ ਸਾਡੀ ਬੇਇੱਜ਼ਤੀ ਕੀਤੀ, ਕਿਉਂ ਕੀਤੀ, ਕਿਸ ਕਾਰਨ ਕੀਤੀ ਹੈ? ਰਾਖੀ ਤੇ ਇਹ ਹੈਗੀ ਆ ਕਿ ਮੈਨੂੰ ਗਨਮੈਨ ਹਾਈ ਕੋਰਟ ਦੇ ਥਰੂ ਦਿੱਤਾ ਗਿਆ। ਹੁਣ ਇਹਨਾਂ ਨੂੰ ਮੈਂ ਖਵਾਵਾਂ ਜਾਂ ਇਹਨਾਂ ਨੂੰ ਪੈਸੇ ਭਰਾਂ? ਇਹਨਾਂ ਦੀ ਰਿਕੁਆਇਰਮੈਂਟ ਸੱਤਰ ਹਜ਼ਾਰ ਰੁਪਿਆ ਸੀ ਮੇਰੇ ਕੋਲੋਂ, ਇਹਨਾਂ ਦੀ ਰਿਕੁਆਇਰਮੈਂਟ ਸੱਤਰ ਹਜ਼ਾਰ ਰੁਪਿਆ ਨੇ ਮੈਨੂੰ ਕਰਤੀ, ਦਸ ਹਜ਼ਾਰ ਰੁਪਿਆ ਇਹਨਾਂ ਨੂੰ ਮੈਂ ਭੇਜਿਆ ਇੱਕ ਬੱਚੇ ਦੇ ਹੱਥ। ਮੈਂ ਆਊਟ ਆਫ ਪੰਜਾਬ ਸੀਗਾ। ਜਿਸ ਦਿਨ ਮੈਂ ਦੁਬਾਰਾ ਫੇਰ ਆਇਆ ਵਾਂ, ਮੈਨੂੰ ਬੁਲਾ ਇਹਨਾਂ ਨੇ ਮੇਰੇ ਕੋਲ ਦੋ ਦਿਨ ਉਹ ਗਨਮੈਨ ਭੇਜਿਆ। ਗਨਮੈਨ ਭੇਜਣ ਤੋਂ ਬਾਅਦ ਇਹਨਾਂ ਨੇ ਫੇਰ ਮੈਨੂੰ ਬੁਲਾਇਆ, ਕਹਿੰਦੇ ਵੀ ਏਸੀ ਚਾਹੀਦਾ ਵਾ। ਉੱਥੇ ਲਿਖਿਆ ਇਹਨਾਂ ਨੇ ਆਪਣੇ ਟੇਬਲ ਤੇ ਬਹਿ ਕੇ ਕਿ ਫਲਾਣਾ ਫਲਾਣਾ ਸਾਨੂੰ ਏਸੀ ਚਾਹੀਦਾ, ਕਿਸੇ ਅਫਸਰ ਦੀ ਰਿਕੁਆਇਰਮੈਂਟ ਹੈ। ਤੇ ਮੈਂ ਕਿਹਾ ਸਰ ਕੋਈ ਗੱਲ ਨਹੀਂ, ਜੇ ਹੋਈ ਪਹੁੰਚ ਤੇ ਆਪਾਂ ਕਰ ਦਾਂਗੇ।
ਤੁਸੀਂ ਕਿਉਂ ਚੱਲਦੇ?
ਬਚਾਉਣ ਵਾਸਤੇ ਮੇਰਾ ਝੱਲਣ ਦਾ ਕਾਰਨ ਇਹ ਸੀ ਕਿ ਮੈਂ ਆਪਣੀ ਜਾਨ ਨੂੰ ਹਿਫਾਜ਼ਤ ਜਿਹੜੀ ਹੈ ਮੇਰੇ ਨਾਲ ਕਰਦੇ, ਮੇਰੇ ਨਾਲ ਖੜਦੇ ਆ, ਤੇ ਮੈਂ ਇਸ ਕਰਕੇ ਸਾਰਾ ਕੁਝ, ਤੇ ਮੈਨੂੰ ਬਹੁਤ ਡਰ ਸੀ, ਮੇਰੇ ਤੇ ਫਾਇਰਿੰਗ ਕੀਤੀ ਗਈ ਆ। ਹਰ ਇੱਕ ਚੀਜ਼ ਐਸਐਸਬੀ ਥਰੂ, ਸਤਿੰਦਰ ਸਿੰਘ ਜੀ ਐਸਐਸਬੀ ਆਪਣੇ ਅੰਮ੍ਰਿਤਸਰ ਦੇ, ਜਿਨ੍ਹਾਂ ਦੇ ਕੋਲ ਸਾਰਾ ਮੇਰਾ ਡਾਟਾ ਗਿਆ, ਕੰਪਲੇਂਟ ਕੀ ਹੋਈ ਆ, ਸਾਰਾ ਕੁਝ ਹੀ ਵੀਡੀਓ ਤੱਕ ਮੇਰੀਆਂ ਪਹੁੰਚੀਆਂ ਜੋ ਮੈਨੂੰ ਥ੍ਰੈਟ ਹੁੰਦੀ ਰਹੀ ਹੈ। ਇਸ ਕਾਰਨ ਮੈਂ ਇਹਨਾਂ ਦੇ ਨਾਲ ਵੀ ਥੋੜਾ ਆਪਣਾ ਰਿਲੇਸ਼ਨ ਦੇ ਵਿੱਚ ਟਾਈ ਅਪ 'ਚ ਰਹਿੰਦਾ ਕਿ ਕੋਈ ਗੱਲ ਨਹੀਂ ਵਧੀਆ, ਬਟ ਇਹਨਾਂ ਨੇ ਕੱਲ ਮੇਰੀ ਇੰਨੀ ਕੁ ਇਨਸਲਟ ਕੀਤੀ ਕਿ ਜੋ ਕਰਨ ਵਾਲੀ ਨਹੀਂ ਸੀ।
ਕੀ ਚਾਹੁੰਦੇ ਹੋ?
ਇਨਸਾਫ ਚਾਹੀਦਾ ਜੀ ਮੈਨੂੰ ਹੁਣ ਇਸ ਕਾਰਨ।